ਬਾਬਾ ਬੰਦਾ ਸਿੰਘ ਬਹਾਦਰ ਨੇ ਜੱਟਾਂ ਨੂੰ ਹੀ ਜ਼ਮੀਨਾਂ ਕਿਉਂ ਦਿੱਤੀਆਂ? ਐਸਸੀ ਭਾਈਚਾਰੇ ਮਜ਼੍ਹਬੀ ਸਿੰਘ ਵੀ ਬਹੁਤ ਸੀਗੇ ਜਦੋਂ ਸੈਨਾ ਦੇ ਵਿੱਚ, ਉਹਨਾਂ ਨੂੰ ਕਿਉਂ ਨਹੀਂ ਦਿੱਤੀਆਂ?
ਬਾਈ ਜੀ, ਤੁਹਾਨੂੰ ਲੱਗਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਹਜ਼ੂਰ ਸਾਹਿਬ ਤੋਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਭੇਜਿਆ ਸੀ ਪੰਜਾਬ ਦੇ ਵਿੱਚ?
ਹਾਂਜੀ ਹਾਂ।
ਭੇਜਿਆ ਸੀ।
ਹਾਂਜੀ।
ਤੇ ਤੁਹਾਨੂੰ ਲੱਗਦਾ ਦਸਵੇਂ ਪਾਤਸ਼ਾਹ ਨੇ ਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਜਾਤ ਪਾਤ ਹੀ ਖਤਮ ਖਤਮ ਕਰਤੀ ਸੀ, ਤੇ ਤੁਹਾਨੂੰ ਲੱਗਦਾ ਉਹਨਾਂ ਦਾ ਪੁੱਤ ਜਾਤ ਪਾਤ ਦੀ ਗੱਲ ਕਰ ਸਕਦਾ ਵੀ ਉਹ ਇਕੱਲਾ ਜੱਟਾਂ ਨੂੰ ਜ਼ਮੀਨਾਂ ਦਊਗਾ?
ਹਾਂਜੀ ਹਾਂ।
ਉਹਨੇ, ਸੌਰੀ ਮਾਫ ਕਰਿਓ, ਮਜ਼੍ਹਬੀਆਂ ਨੂੰ ਜਾਂ ਐਸਸੀ ਕਾਸਟ ਨੂੰ ਜ਼ਮੀਨ ਨਹੀਂ ਦਿੱਤੀ ਹੋਣੀ? ਵੈਸੇ ਤਾਂ ਚਲੋ ਮਜ਼੍ਹਬੀ ਕੋਈ ਕਾਸਟ ਨਹੀਂ ਗੀ, ਮਜ਼੍ਹਬੀ ਸਿੱਖ ਹੋਏ ਆ ਸਾਡੇ ਇੱਥੇ ਵੀ, ਆਪਾਂ ਫੇਰ ਗੱਲ ਕਰਾਂਗੇ।
ਹਾਂਜੀ ਹਾਂ।
ਇਹ ਆਪਦੇ ਆਪ ਨੂੰ ਚਲੋ ਕਹਿ ਦਿੰਦੇ ਆ ਦਿਉ ਪਾਤਸ਼ਾਹੀ।
ਗੁਰੂ ਸਾਹਿਬ ਦੇ ਤਾਂ ਆਪਣੇ ਬਚਨ ਇਨ ਗਰੀਬ ਸਿੱਖਣ ਕੋ ਦਿਉ ਬਾਦਸ਼ਾਹੀ।
ਮਹਾਰਾਜ ਕਹਿੰਦੇ ਵੀ ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ ਚਾਰ ਮੂਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ।
ਹਾਂਜੀ।
ਤੇ ਇਹ ਤਾਂ ਵਜ਼ੀਰੀਆਂ ਦੇ ਵਿੱਚ ਜਾਂ ਫੌਜ ਦੇ ਵਿੱਚ ਵੱਡੇ ਵੱਡੇ ਉਹ ਰੁਤਬਿਆਂ ਤੇ ਅਹੁਦਿਆਂ ਤੇ ਤਾਂ ਸਾਡੇ ਆ ਸਿੱਖ ਰਹੇ ਆ, ਮਜ਼੍ਹਬੀ ਸਿੱਖ ਰਹੇ ਆ।
ਹੂੰ।
ਨੌਵੇਂ ਪਾਤਸ਼ਾਹ ਦੇ ਟਾਈਮ ਇਹਨਾਂ ਦੀਆਂ ਬਹੁਤ ਸ਼ਹਾਦਤਾਂ ਹੋਈਆਂ, ਨੌਵੇਂ ਪਾਤਸ਼ਾਹ ਦਾ ਸੀਸ ਵੀ ਲੈ ਕੇ ਆਏ ਆ, ਤੇ ਦਸਵੇਂ ਪਾਤਸ਼ਾਹ ਦੇ ਟਾਈਮ ਵੀ ਹੋਈਆਂ। ਤੁਹਾਨੂੰ ਲੱਗਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਆਹ ਕਨਸੈਪਟ ਜਾਂ ਥਿਉਰੀ ਤੇ ਕੰਮ ਕੀਤਾ ਹੋਣਾ ਵੀ ਮੈਂ ਜ਼ਮੀਨਾਂ ਜੱਟਾਂ ਨੂੰ ਹੀ ਦਊਂਗਾ ਕੱਲੀਆਂ? ਬਾਬਾ ਜੀ, ਗੱਲ ਇਹ ਹੈ ਵੀ ਅੱਛਾ, ਆਪਾਂ ਜੇ ਜੱਟਾਂ ਦੀ ਜ਼ਮੀਨਾਂ ਦੀ ਗੱਲ ਕਰਦੇ ਹਾਂ ਤੇ ਜਿਹੜੇ ਬਾਣੀਆਂ ਕੋਲੇ, ਆੜ੍ਹਤੀਆਂ ਕੋਲੇ ਪਿੰਡਾਂ 'ਚ ਜ਼ਮੀਨਾਂ, ਉਹ ਕਿੱਥੋਂ ਆਈਆਂ? ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਸੀ।
ਹੂੰ।
ਦਰਅਸਲ ਗੱਲ ਇਹ ਆ ਵੀ ਕਰਜ਼ਾ ਜਾਂ ਪੈਸੇ ਦੀ ਲੋੜ ਦੇ ਮੁਤਾਬਕ ਅਸੀਂ ਉਹਨਾਂ ਨੂੰ ਜ਼ਮੀਨਾਂ ਦੇ ਦਿੱਤੀਆਂ ਸੀ। ਹੁਣ ਤੁਸੀਂ ਗੰਗਾ ਨਗਰ ਵਾਲੇ ਏਰੀਏ 'ਚ ਚੱਲ ਜਾਓ, ਉੱਥੇ ਜਦੋਂ ਪੰਜਾਬ 'ਚ ਪਾਕਿਸਤਾਨ ਤੋਂ ਵੰਡ ਹੋਈ ਹੈ ਤੇ ਪਾਕਿਸਤਾਨ ਪੰਜਾਬ 'ਚੋਂ ਜਿਹੜੇ ਬੰਦੇ ਉੱਠ ਕੇ ਇੱਧਰ ਰਾਜਸਥਾਨ ਰਾਜਸਥਾਨ ਨੂੰ ਗਏ ਹੈ ਗੰਗਾ ਨਗਰ ਨੂੰ, ਜਾਂ ਜਿਹੜੇ ਬੰਦੇ ਪੰਜਾਬ 'ਚ ਆਏ ਆ, ਉਹਨਾਂ ਨੂੰ ਅਲਾਟਮੈਂਟਾਂ ਹੋਈਆਂ ਜ਼ਮੀਨਾਂ ਦੀਆਂ, ਉਹ ਜ਼ਮੀਨਾਂ ਉਹਨਾਂ ਨੂੰ ਇੱਥੇ ਆ ਕੇ ਮਿਲੀਆਂ।
ਹੂੰ ਹੂੰ। ਜੀ। ਹੂੰ।
ਤੇ ਉਹਨਾਂ ਉੱਨੀ ਸੌ ਸੰਤਾਲੀ 'ਚ ਇਹ ਇਹ ਰਿਕਾਰਡ ਪਿਆ ਹੋਣਾ ਮੇਰੇ ਹਿਸਾਬ ਨਾਲ, ਹਨਾ, ਹਜੇ ਪਿਆ।
ਉੱਨੀ ਸੌ ਸੰਤਾਲੀ ਚ? ਠੀਕ ਹੈ ਜੀ। ਠੀਕ, ਓਕੇ। ਉਹ ਸਾਰਿਆਂ ਨੂੰ ਉਹਦੇ ਵਿੱਚ ਵੀ ਕਾਸਟ ਨਹੀਂ ਦੇਖੀ ਗਈ।
ਉਹਦੇ ਵਿੱਚ ਕਾਸਟ ਨਹੀਂ ਦੇਖੀ ਗਈ। ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਤਾਂ ਜਿਨ੍ਹਾਂ ਜਿਨ੍ਹਾਂ ਦੇ ਪੈਰੋਕਾਰ ਤੇ ਚੱਲਦੇ ਦਸਵੇਂ ਪਾਤਸ਼ਾਹ ਦੇ, ਉਹ ਜਾਤ ਪਾਤ ਕਿਵੇਂ ਦੇਖ ਸਕਦੇ ਆ? ਮੇਰੇ ਹਿਸਾਬ ਨਾਲ ਜ਼ਮੀਨਾਂ ਜੇ ਦਿੱਤੀਆਂ ਸੀ, ਜਿਨ੍ਹਾਂ ਨੇ ਸਾਂਭ ਲਈਆਂ ਠੀਕ ਹੈ, ਜਿਨ੍ਹਾਂ ਤੋਂ ਨਹੀਂ ਸਾਂਭੀਆਂ ਗਈਆਂ, ਇਹ ਰਿਕਾਰਡ ਸਰਕਾਰ ਦਾ ਸਰਕਾਰ ਕੋਲ ਪਿਆ ਹੋਣਾ, ਜਾਂ ਇਹ ਜਿਹੜੇ ਸਾਡੇ ਇਤਿਹਾਸਕਾਰ ਹੈ, ਹਿਸਟੋਰੀਅਨ ਹੈ, ਉਹਨਾਂ ਦੇ ਨਾਲ ਜੇ ਗੱਲਾਂ ਕੀਤੀਆਂ ਜਾਣ ਤਾਂ ਨਿਕਲ ਸਕਦਾ ਵਿੱਚੋਂ। ਕੀ ਪਤਾ ਇਹ ਵੀ ਨਿਕਲ ਜੇ ਜਿਹੜੇ ਕਹਿੰਦੇ ਆ ਵੀ ਸਾਨੂੰ ਨਹੀਂ ਦਿੱਤੀਆਂ, ਕੀ ਪਤਾ ਉਹਨਾਂ ਦੇ ਪੁਰਖਿਆਂ ਨੇ ਵੇਚ ਲਈਆਂ ਹੋਣ, ਗਵਾ ਲਈਆਂ ਹੋਣ, ਸਾਂਭੀਆਂ ਹੀ ਨਾ ਹੋਣ।
ਹੂੰ ਹੂੰ ਹੂੰ।
ਕਿਉਂਕਿ ਜਿਹੜਾ ਜ਼ਿਮੀਂਦਾਰ ਭਾਈਚਾਰਾ ਸੀ ਨਾ,
ਜਾਂ ਇਹ ਵੀ ਹੋ ਸਕਦਾ ਜੀ ਵੀ ਕਿਉਂਕਿ ਜਿਹੜਾ ਜੀ ਪੇਸ਼ੇ ਦੇ ਮੁਤਾਬਕ ਕੰਮ ਕਰਦਾ, ਮੰਨ ਲਓ ਜਦੋਂ ਜੱਟ ਜ਼ਿਮੀਂਦਾਰ ਖੇਤੀ ਦੇ ਨਾਲ ਜੁੜੇ ਹੋਏ ਸੀਗੇ, ਉਹ ਸਰਕਾਰ ਦੀ ਮਲਕੀਅਤ ਸੀਗੀ ਜੀ, ਉਦੋਂ ਸਰਕਾਰ ਦੀ ਮਲਕੀਅਤ ਸੀ, ਉਹ ਨਾਲ ਉਹਨਾਂ ਨੂੰ ਟੈਕਸ ਵੀ ਦਿੰਦੇ ਸੀਗੇ ਜਿਵੇਂ ਖੇਤੀ ਵੀ।
ਹੂੰ
ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਹੋ ਸਕਦਾ ਕਿਹਾ ਹੋਵੇ ਭਾਈ ਜਿਹੜਾ ਜਿਹੜਾ ਜਿੱਥੇ ਜਿੱਥੇ ਵਾਹੁੰਦਾ ਉਹਦਾ ਉਹ- ਉਹਦਾ ਮਾਲਕੀ ਹੱਕ ਹੋਊਗਾ।
ਹੋ ਸਕਦਾ ਬਾਬਾ ਜੀ, ਜੇ ਆਪਾਂ ਸਰੋਤ ਦੀ ਗੱਲ ਕਰੀਏ ਨਾ ਇਤਿਹਾਸਕ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਸਾਡੇ ਤਾਂ ਇਤਿਹਾਸ ਦੇ ਵਿੱਚ ਬਹੁਤ ਵੱਡੀ ਜਾਂ ਸਾਡੇ 'ਚ ਬਹੁਤ ਵੱਡੀ ਕਮੀ ਹੈ ਕਿ ਸਾਡਾ ਇਤਿਹਾਸ ਕਿਤੇ ਬਹੁਤਾ ਪੰਜ ਸੌ ਸੱਤ ਸੌ ਸਾਲ ਪੁਰਾਣਾ ਨਹੀਂ, ਸਾਡੀਆਂ ਤਾਂ ਜੇ ਕੱਲ੍ਹ ਦੀਆਂ ਗੱਲਾਂ।
ਹਾਂਜੀ ਹਾਂ।
ਅਠਾਰਾਂ ਸੌ ਪੰਤਾਲੀ ਤੇ ਅਠਾਰਾਂ ਸੌ ਪਚਵੰਜਾ ਤੱਕ, ਅਠਾਰਾਂ ਸੌ ਪੰਤਾਲੀ 'ਚ ਸਭਰਾਂ ਦੀ ਲਾਸਟ ਜੰਗ ਹੋਈ ਹੈ ਸਾਡੇ ਸ਼ਾਮ ਸਿੰਘ ਅਟਾਰੀਆ, ਤੁਹਾਡੇ ਇੱਥੇ ਰੋਪੜ 'ਚ ਹੀ ਹੋਈ ਹੈ। ਤੇ ਜਦੋਂ ਸਾਡਿਆਂ ਨੇ ਆਪਣੇ ਨੇ ਗੱਦਾਰੀਆਂ ਕੀਤੀਆਂ ਤੇ ਅਸੀਂ ਉਹ ਜੰਗ ਹਾਰ ਗਏ ਹਾਂ।
ਹੂੰ ਹੂੰ।
ਤੇ ਮੇਰਾ ਕਹਿਣ ਦਾ ਮਤਲਬ ਸੱਚ ਤਾਂ ਬਹੁਤ ਹੀ ਪਿੱਛੇ ਨਹੀਂ ਗਏ ਅਸੀਂ ਤਾਂ, ਹੁਣ ਅੱਜ ਕੱਲ੍ਹ ਦੀਆਂ ਗੱਲਾਂ ਸਾਡੀਆਂ, ਸਾਨੂੰ ਆਪ ਦੇ ਇਤਿਹਾਸਕਾਰਾਂ ਨੂੰ ਸੋਧ ਕਰਨੀ ਚਾਹੀਦੀ ਹੈ। ਜੇ ਮੈਂ ਗੱਲ ਰੋਕਦਾ ਤੁਹਾਡੀ, ਬਾਬਾ ਬੰਦਾ ਸਿੰਘ ਬਹਾਦਰ ਨੇ ਜੇ ਜ਼ਮੀਨਾਂ ਦਿੱਤੀਆਂ, ਸਭ ਤੋਂ ਮੁੱਖ ਕਾਰਨ ਕੀ ਸੀ?
ਹੂੰ।
ਸਾਡੇ ਸਿੰਘ ਜੰਗਾਂ ਦੇ ਵਿੱਚ ਹੀ ਰਹਿ ਗਏ ਸੀ।
ਜੰਗ ਲੜਦਾ ਕੌਣ ਸੀ?
ਹੂੰ ਹੂੰ।
ਅਬਦਾਲੀ ਨੂੰ ਕੌਣ ਰੋਕਦਾ ਸੀ? ਗਜਨੀ ਨੂੰ ਕੌਣ ਰੋਕਦਾ ਸੀ? ਸਾਡੇ ਵਾਲੇ ਰੋਕਦੇ ਸੀ।
ਹਾਂਜੀ ਹਾਂ।
ਹੋਰ ਸਾਰਾ ਹਿੰਦੁਸਤਾਨ ਨੇ ਤਾਂ ਕਦੇ ਰੋਕ ਅੱਗੇ ਆਏ ਨਹੀਂ। ਮਰਾਠਿਆਂ ਦਾ ਲੱਕ ਤੋੜਿਆ ਅਬਦਾਲੀ ਨੇ, ਮੁੜ ਕੇ ਆਇਆ ਕੌਣ? ਮਰਾਠੇ ਤੋਂ ਉੱਠੇ ਹੀ ਨਹੀਂ।
ਤੇ ਰੋਕਣ ਵਾਲਿਆਂ 'ਚ ਵੀ ਮਜ਼੍ਹਬੀ ਸਿੰਘ ਜ਼ਿਆਦਾ ਸੀਗੇ ਗਿਣਤੀ।
ਯਾਰ ਆਪਣੀ ਆਪਣੀ ਜਿਹੜੀ ਦਸਵੇਂ ਪਾਤਸ਼ਾਹ ਦੀ ਫੌਜ ਕਹਿ ਸਕਦੇ ਹਾਂ, ਨਿਹੰਗ ਫੌਜ ਕਹਿ ਸਕਦੇ ਹਾਂ, ਜਾਂ ਜਿਹੜੇ ਉਸ ਟਾਈਮ ਚੜ੍ਹਤ ਸਿੰਘ ਹੋਣਾ ਦੇ ਨਾਲ ਲੜਦੇ ਰਹੇ ਆ, ਤੇ ਉਹ ਇਹੀ ਸਿੰਘ ਤਾਂ ਸੀਗੇ ਸਾਰੇ।
ਹਾਂਜੀ ਹਾਂ।
ਅੱਛਾ, ਮੇਨ ਕਾਰਨ ਜ਼ਮੀਨਾਂ ਦੇਣ ਦਾ ਕੀ ਸੀਗਾ ਕਿ ਅਸੀਂ ਤਾਂ ਜੰਗਾਂ ਜੁੱਧਾਂ ਦੇ ਵਿੱਚ ਹੁੰਦੇ ਹਾਂ, ਅਸੀਂ ਤੁਹਾਡੀ ਰਾਖੀ ਕਰਦੇ ਹਾਂ, ਮੁਗਲ ਆਉਂਦੇ ਆ ਜਾਂ ਜੇ ਕੋਈ ਵੀ ਸਰਕਾਰ ਆਉਂਦੀ ਤੁਹਾਡੇ ਤੋਂ ਕਰ ਬਹੁਤ ਲੈਂਦੀ, ਤੁਹਾਨੂੰ ਤੰਗ ਬਹੁਤ ਕਰਦੀ ਹੈ, ਕਦੇ ਅਬਦਾਲੀ ਲੁੱਟ ਕੇ ਲੈ ਜਾਂਦਾ। ਸਭ ਤੋਂ ਵੱਡੀ ਗੱਲ, ਗੱਲਾਂ ਚੋਂ ਗੱਲ ਨਿਕਲਦੀ ਹੈ, ਖਾਧਾ ਪੀਤਾ ਲਾਹੇ ਦਾ ਬਾਕੀ ਅੰਮ ਸ਼ਾਇਦ ਦਾ ਕਹਿਣ ਵਾਲੇ ਆਹੀ ਲੋਕ ਸੀਗੇ।
ਹੂੰ।
ਤੇ ਚੰਦ ਕੁ ਲੋਕ ਸੀਗੇ ਸਾਡੇ ਚੜ੍ਹਤ ਸਿੰਘ ਹੋਣੀ, ਮਹਾਂ ਸਿੰਘ ਹੋਣੀ, ਬਾਬਾ ਬਘੇਲ ਸਿੰਘ ਹੋਣੀ, ਇਹ ਚੰਦ ਕੁ ਲੋਕ ਸੀਗੇ।
ਜੀ।
ਆਪਾਂ ਮੁੱਦੇ ਤੇ ਆਉਂਦੇ ਆ ਵੀ ਉਹ ਜ਼ਮੀਨਾਂ ਤਾਂ ਦਿੱਤੀਆਂ ਸੀ ਵੀ ਅਸੀਂ ਜੰਗਾਂ ਜੁੱਧਾਂ ਦੇ ਵਿੱਚ ਰਹਿਣਾ ਤੇ ਸਾਨੂੰ ਖਾਣ ਪੀਣ ਨੂੰ ਦੇ ਦਿਆ ਕਰੋ ਜਾਂ ਦਸਵੰਧ ਕੱਢ ਦਿਆ ਕਰੋ। ਬਾਬਾ ਬੰਦਾ ਸਿੰਘ ਬਹਾਦਰ ਮੇਰੇ ਹਿਸਾਬ ਨਾਲ ਇਤਿਹਾਸ 'ਚ ਸਰੋਤਾਂ 'ਚ ਲਿਖਿਆ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਤਾਂ ਦਿੱਤੀਆਂ ਸੀ ਜ਼ਮੀਨਾਂ ਵੀ ਅਸੀਂ ਤੁਹਾਡੀ ਰਾਖੀ ਕਰਾਂਗੇ। ਤੇ ਅੱਜ ਵੀ ਕਈ ਚਿਰ ਸਾਡੀ ਜੋ ਹੋਸ਼ ਸੰਭਾਲਣ ਦੀ ਗੱਲ ਆ, ਤੁਸੀਂ ਵੀ ਦੇਖਿਆ ਹੋਣਾ ਪਿੰਡਾਂ ਦੇ ਵਿੱਚ ਹਜ਼ੂਰ ਸਾਹਿਬ ਤੋਂ ਵੀ ਆਉਂਦੇ ਰਹੇ ਆ ਤੇ ਨਾਨਕਸਰ ਸਾਹਿਬ ਤੋਂ ਜਾਂ ਕਿਸੇ ਵੀ ਸੰਸਥਾ ਤੋਂ ਨਿਹੰਗ ਸਿੰਘ ਆ ਕੇ ਗਜਾ ਕਰਕੇ ਲੈ ਕੇ ਜਾਂਦੇ ਆ।
ਹੂੰ।
ਜਦੋਂ ਆਪਾਂ ਝੋਨਾ ਕੱਢਦੇ ਆ, ਕਣਕ ਕੱਢਦੇ ਆ, ਆਪਾਂ ਪਹਿਲਾਂ ਦਸਵੰਧ ਕੱਢਦੇ ਆ।
ਹੂੰ।
ਉਹ ਮੇਰੇ ਹਿਸਾਬ ਨਾਲ ਉਦੋਂ ਦਾ ਜਦੋਂ ਤਾਂ ਮੇਰਾ ਦਿਮਾਗ ਜੋ ਕਹਿੰਦਾ, ਚਲੋ ਇਹ ਮੈਂ ਕਿਤੇ ਨਹੀਂ ਪੜ੍ਹਿਆ, ਪਰ ਮੇਰਾ ਦਿਮਾਗ ਕਹਿੰਦਾ ਇਹ ਉਦੋਂ ਦੀ ਕਨੈਕਟੀਵਿਟੀ ਹੈ।
ਹੂੰ।
ਫੌਜਾਂ ਵਾਸਤੇ ਰਸਦਾਂ ਜਾਂਦੀਆਂ ਰਹੀਆਂ, ਗੁਰੂ ਘਰਾਂ ਵਾਸਤੇ ਰਸਦਾਂ ਜਾਂਦੀਆਂ ਰਹੀਆਂ, ਤੇ ਗੁਰੂਦੁਆਰਿਆਂ 'ਚ ਲੰਗਰ ਵੀ ਤਾਂ ਰਸਦਾਂ ਦੇ ਹੀ ਬਣੇ ਆ।
ਹੂੰ।
ਤੇ ਉਹ ਰਸਦਾਂ ਆਪਾਂ ਦੇਣੀਆਂ ਕਿੱਥੋਂ? ਆਪਾਂ ਤਾਂ ਜ਼ਮੀਨਾਂ ਛੱਡ ਛੱਡ ਕੇ ਬਾਹਰ ਨੂੰ ਜਾਂਦੇ ਤੇ ਜਾਂ ਧੱਕੇ ਨਾਲ ਛਡਾਈ ਜਾਂਦੇ ਆ।